ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਕਦੋਂ, ਕਿਵੇਂ ਤੇ ਕਿਸ ਤਰ੍ਹਾਂ ਹੋਇਆ? ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਚੌਵੀ ਸਤੰਬਰ ਚੌਦਾਂ ਸੌ ਸਤਾਸੀ ਨੂੰ ਪਿਤਾ ਮੂਲ ਚੰਦ ਜੀ ਤੇ ਮਾਤਾ ਚੰਦੋ ਰਾਣੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਦੇ ਨਾਲ ਬਟਾਲੇ ਧਰਤੀ ਤੇ ਹੋਇਆ। ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਤੋਂ ਪਹਿਲਾਂ ਅਗਨੀ ਦੁਆਲੇ ਫੇਰੇ ਕਰਕੇ ਬ੍ਰਾਹਮਣਾਂ ਦੁਆਰਾ ਵਿਆਹ ਕਰਵਾਏ ਜਾਂਦੇ ਸੀਗੇ। ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਬ੍ਰਾਹਮਣਾਂ ਨੇ ਅਗਨੀ ਦੁਆਲੇ ਫੇਰੇ ਕਰਕੇ ਵਿਆਹ ਕਰਨ ਨੂੰ ਕਿਹਾ ਤਾਂ ਗੁਰੂ ਸਾਹਿਬ ਜੀ ਇੱਥੇ ਮਨਾ ਕਰ ਦਿੰਦੇ ਨੇ, ਕਿਉਂਕਿ ਸਾਬਿਤ ਇਹ ਕਰਨਾ ਸੀ ਨਾ ਅਸੀਂ ਹਿੰਦੂ ਆ ਨਾ ਮੁਸਲਮਾਨ ਆ। ਤੇ ਪੰਡਿਤ ਹਰਦਵਾਲ ਵੀ ਉੱਥੇ ਹੀ ਹੁੰਦਾ ਆ, ਜਿਸ ਨੂੰ ਗੁਰੂ ਨਾਨਕ ਸਾਹਿਬ ਜੀ ਨੌਂ ਸਾਲ ਦੀ ਉਮਰ ਵਿੱਚ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ ਸੀਗਾ। ਤੇ ਪੰਡਿਤ ਹਰਦਵਾਲ ਵੀ ਗੁਰੂ ਸਾਹਿਬ ਦੇ ਚਿਹਰੇ ਵੱਲ ਦੇਖ ਰਿਹਾ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਇੱਥੇ ਹੁਣ ਕੀ ਜਵਾਬ ਦੇਣਗੇ। ਤਾਂ ਗੁਰੂ ਨਾਨਕ ਸਾਹਿਬ ਜੀ ਫਿਰ ਬ੍ਰਾਹਮਣਾਂ ਨੂੰ ਪੁੱਛਦੇ ਨੇ, ਅਗਨੀ ਦੁਆਰੇ ਫੇਰੇ ਲੈਣੇ ਹੀ ਕਿਉਂ ਨੇ? ਕਹਿੰਦੇ ਜਿਹੜੇ ਅਗਨੀ ਹੈ ਇਸ਼ਟ ਹੈ। ਤਾਂ ਗੁਰੂ ਸਾਹਿਬ ਜੀ ਕਹਿੰਦੇ ਸਾਡਾ ਇਸ਼ਟ, ਸਾਡਾ ਗੁਰੂ ਸ਼ਬਦ ਹੈ, ਅਸੀਂ ਸ਼ਬਦ ਦੇ ਦੁਆਰੇ ਹੀ ਲਾਵਾਂ ਲਵਾਂਗੇ। ਤਾਂ ਬ੍ਰਾਹਮਣ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਦੇ ਨੇ ਕਿ ਸ਼ਬਦ ਕਿੱਥੇ ਹੈ? ਤਾਂ ਗੁਰੂ ਸਾਹਿਬ ਜੀ ਉੱਥੇ ਫਿਰ ਚਾਰ ਚੀਜ਼ਾਂ ਮੰਗਵਾਉਂਦੇ ਨੇ, ਇੱਕ ਫੱਟੀ, ਇੱਕ ਰੁਮਾਲ, ਇੱਕ ਕਾਗਜ਼ ਤੇ ਇੱਕ ਸ਼ਾਹੀ। ਸ਼ਾਹੀ ਦੇ ਨਾਲ ਕਾਗਜ਼ ਦੇ ਉੱਪਰ ਫਿਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਉਚਾਰ ਕਰਕੇ ਲਿਖਦੇ ਨੇ ਤੇ ਫੱਟੀ ਦੇ ਉੱਪਰ ਸੁੰਦਰ ਮਾਲਾ ਸਾਹਿਬ ਵਿਛਾ ਕੇ ਉੱਪਰ ਫਿਰ ਗੁਰਬਾਣੀ ਦੇ ਮੂਲ ਮੰਤਰ ਦੇ ਅੰਗ ਨੂੰ ਰੱਖ ਕੇ ਉਹਦੇ ਆਲੇ ਦੁਆਲੇ ਫਿਰ ਚਾਰ ਲਾਵਾਂ ਲੈਂਦੇ ਨੇ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਵਿਆਹ ਸੰਪੂਰਨ ਕੀਤਾ। ਤੇ ਗੁਰੂ ਸਾਹਿਬ ਜੀ ਨੇ ਫਿਰ ਇੱਕ ਸ਼ਬਦ ਵੀ ਉਚਾਰਿਆ ਆ ਆਸਾ ਰਾਗ ਦੇ ਵਿੱਚ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਇਕਵੰਜਾ ਨੰਬਰ ਅੰਗ ਦੇ ਉੱਪਰ ਦਰਜ ਹੈ। ਗੁਰੂ ਦੁਆਰੇ ਹਮਰਾ ਵਿਆਹ ਜੇ ਹੋਆ, ਜਾਂ ਸੋ ਮਿਲਿਆ ਤਾਂ ਜਾਣਿਆ।